ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਜੇ ਲਿਵਿੰਗ ਇੰਡੀਆ ਚੈਨਲ। ਅੱਜ ਅਸੀਂ ਸਵੇਰ ਤੋਂ ਹੀ ਜਿਹੜਾ ਜੰਡਿਆਲਾ ਗੁਰੂ ਧਾੜਾ ਵਾਲੀ ਨਹਿਰ ਤੇ ਜਿਹੜਾ ਵਾ ਅ, ਮੁਕਾਬਲਾ ਚੱਲਿਆ। ਮੈਂ ਕੈਮ- ਕੈਮਰਾਮੈਨ ਕੋਲ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ ਔਰ ਵੇਖੋ ਜੀ, ਪੁਲਿਸ ਮੁਲਾਜ਼ਮ ਸਵੇਰ ਤੋਂ ਹੀ ਤੈਨਾਤ ਹੈਗੇ ਆ ਔਰ ਮੁਕਾਬਲਾ ਜਿਹੜਾ ਗੈਂਗਸਟਰ ਔਰ ਪੁਲਿਸ ਮੁਕਾਬਲੇ ਵਿੱਚ ਜਾਰੀ ਹੈ। ਇਸ ਮੌਕੇ ਤੇ ਜਿਹੜੇ ਐਸਪੀ ਯੁਵਰਾਜ ਸਿੰਘ ਵੀ ਪਹੁੰਚ ਚੁੱਕੇ ਆ ਔਰ ਇਸ ਦੇ ਸੰਬੰਧ ਵਿੱਚ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰ ਰਹੇ ਆ। ਪੁਲਿਸ ਅਧਿਕਾਰੀ ਕੋਈ ਵੀ ਬਿਆਨ ਦੇਣ ਤੋਂ ਇਨਕਾਰ ਕਰ ਰਿਹਾ ਕਿਉਂਕਿ ਅੱਜ ਮੁਕਾਬਲਾ ਜਾਰੀ ਹੈਗਾ ਵਾ। ਜੰਡਿਆਲਾ ਗੁਰੂ ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ, Living India channel Punjab. ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਜੇ ਲਿਵਿੰਗ ਇੰਡੀਆ ਚੈਨਲ। ਅੱਜ ਅਸੀਂ ਸਵੇਰ ਤੋਂ ਹੀ ਜਿਹੜਾ ਜੰਡਿਆਲਾ ਗੁਰੂ ਧਾੜਾ ਵਾਲੀ ਨਹਿਰ ਤੇ ਜਿਹੜਾ ਵਾ ਅ, ਮੁਕਾਬਲਾ ਚੱਲਿਆ। ਮੈਂ ਕੈਮ- ਕੈਮਰਾਮੈਨ ਕੋਲ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ ਔਰ ਵੇਖੋ ਜੀ, ਪੁਲਿਸ ਮੁਲਾਜ਼ਮ ਸਵੇਰ ਤੋਂ ਹੀ ਤੈਨਾਤ ਹੈਗੇ ਆ ਔਰ ਮੁਕਾਬਲਾ ਜਿਹੜਾ ਗੈਂਗਸਟਰ ਔਰ ਪੁਲਿਸ ਮੁਕਾਬਲੇ ਵਿੱਚ ਜਾਰੀ ਹੈ। ਇਸ ਮੌਕੇ ਤੇ ਜਿਹੜੇ ਐਸਪੀ ਯੁਵਰਾਜ ਸਿੰਘ ਵੀ ਪਹੁੰਚ ਚੁੱਕੇ ਆ ਔਰ ਇਸ ਦੇ ਸੰਬੰਧ ਵਿੱਚ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰ ਰਹੇ ਆ। ਪੁਲਿਸ ਅਧਿਕਾਰੀ ਕੋਈ ਵੀ ਬਿਆਨ ਦੇਣ ਤੋਂ ਇਨਕਾਰ ਕਰ ਰਿਹਾ ਕਿਉਂਕਿ ਅੱਜ ਮੁਕਾਬਲਾ ਜਾਰੀ ਹੈਗਾ ਵਾ। ਜੰਡਿਆਲਾ ਗੁਰੂ ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ, Living India channel Punjab. ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਜੇ ਲਿਵਿੰਗ ਇੰਡੀਆ ਚੈਨਲ। ਅੱਜ ਅਸੀਂ ਸਵੇਰ ਤੋਂ ਹੀ ਜਿਹੜਾ ਜੰਡਿਆਲਾ ਗੁਰੂ ਧਾੜਾ ਵਾਲੀ ਨਹਿਰ ਤੇ ਜਿਹੜਾ ਵਾ ਅ, ਮੁਕਾਬਲਾ ਚੱਲਿਆ। ਮੈਂ ਕੈਮ- ਕੈਮਰਾਮੈਨ ਕੋਲ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ ਔਰ ਵੇਖੋ ਜੀ, ਪੁਲਿਸ ਮੁਲਾਜ਼ਮ ਸਵੇਰ ਤੋਂ ਹੀ ਤੈਨਾਤ ਹੈਗੇ ਆ ਔਰ ਮੁਕਾਬਲਾ ਜਿਹੜਾ ਗੈਂਗਸਟਰ ਔਰ ਪੁਲਿਸ ਮੁਕਾਬਲੇ ਵਿੱਚ ਜਾਰੀ ਹੈ। ਇਸ ਮੌਕੇ ਤੇ ਜਿਹੜੇ ਐਸਪੀ ਯੁਵਰਾਜ ਸਿੰਘ ਵੀ ਪਹੁੰਚ ਚੁੱਕੇ ਆ ਔਰ ਇਸ ਦੇ ਸੰਬੰਧ ਵਿੱਚ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰ ਰਹੇ ਆ। ਪੁਲਿਸ ਅਧਿਕਾਰੀ ਕੋਈ ਵੀ ਬਿਆਨ ਦੇਣ ਤੋਂ ਇਨਕਾਰ ਕਰ ਰਿਹਾ ਕਿਉਂਕਿ ਅੱਜ ਮੁਕਾਬਲਾ ਜਾਰੀ ਹੈਗਾ ਵਾ। ਜੰਡਿਆਲਾ ਗੁਰੂ ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ, Living India channel Punjab. ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਜੇ ਲਿਵਿੰਗ ਇੰਡੀਆ ਚੈਨਲ। ਅੱਜ ਅਸੀਂ ਸਵੇਰ ਤੋਂ ਹੀ ਜਿਹੜਾ ਜੰਡਿਆਲਾ ਗੁਰੂ ਧਾੜਾ ਵਾਲੀ ਨਹਿਰ ਤੇ ਜਿਹੜਾ ਵਾ ਅ, ਮੁਕਾਬਲਾ ਚੱਲਿਆ। ਮੈਂ ਕੈਮ- ਕੈਮਰਾਮੈਨ ਕੋਲ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ ਔਰ ਵੇਖੋ ਜੀ, ਪੁਲਿਸ ਮੁਲਾਜ਼ਮ ਸਵੇਰ ਤੋਂ ਹੀ ਤੈਨਾਤ ਹੈਗੇ ਆ ਔਰ ਮੁਕਾਬਲਾ ਜਿਹੜਾ ਗੈਂਗਸਟਰ ਔਰ ਪੁਲਿਸ ਮੁਕਾਬਲੇ ਵਿੱਚ ਜਾਰੀ ਹੈ। ਇਸ ਮੌਕੇ ਤੇ ਜਿਹੜੇ ਐਸਪੀ ਯੁਵਰਾਜ ਸਿੰਘ ਵੀ ਪਹੁੰਚ ਚੁੱਕੇ ਆ ਔਰ ਇਸ ਦੇ ਸੰਬੰਧ ਵਿੱਚ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰ ਰਹੇ ਆ। ਪੁਲਿਸ ਅਧਿਕਾਰੀ ਕੋਈ ਵੀ ਬਿਆਨ ਦੇਣ ਤੋਂ ਇਨਕਾਰ ਕਰ ਰਿਹਾ ਕਿਉਂਕਿ ਅੱਜ ਮੁਕਾਬਲਾ ਜਾਰੀ ਹੈਗਾ ਵਾ। ਜੰਡਿਆਲਾ ਗੁਰੂ ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ, Living India channel Punjab.